ਦਾਸ ਇੱਕ ਅਹਿਮ ਪੋਜੀਸ਼ਨ 'ਚ ਪਾਰਟੀ ਦੀ, ਦਾਸ ਦੀ ਮਰਜ਼ੀ ਤੋਂ ਬਿਨਾਂ ਜਿਹੜਾ ਮਰਜ਼ੀ ਜਿਹਦੀ ਮਰਜ਼ੀ ਕੰਪੇਨ 'ਚ ਕੋਈ ਫਿਰਦਾ ਰਹੇ, ਕੋਈ ਬੰਦਾ ਪਾਰਟੀ 'ਚ ਸ਼ਾਮਲ ਨਹੀਂ ਹੋ ਸਕਦਾ। ਤੇ ਰਾਜਕੁਮਾਰ ਚੱਬੇਵਾਲ ਜਿਹੜਾ, ਇਹਨੂੰ ਅੰਡਰ ਨੋ ਸਰਕਮਸਟੈਂਸਸ ਮੈਂ ਜ਼ੁਬਾਨ ਦੇ ਕੇ ਚੱਲਿਆ, ਇਹਨੂੰ ਅਸੀਂ ਪਾਰਟੀ ਵਿੱਚ ਸ਼ਾਮਲ ਕਰਾਂਗੇ। ਇਸ ਕਿਸਮ ਦੇ ਗੱਦਾਰਾਂ ਵਾਸਤੇ ਜਗ੍ਹਾ ਨਹੀਂ। ਭੁੱਲ ਭੁਲੇਖੇ ਹੁੰਦੇ ਪਾਰਟੀਆਂ 'ਚ, ਲੋੜ ਪੈਂਦੀ ਕਈ ਵਾਰ, ਬਟ ਜਿਸ ਆਦਮੀ ਨੇ ਇੱਥੋਂ ਤੱਕ ਨੁਕਸਾਨ ਕੀਤਾ, he will not come back into the party. ਇਹ ਮੈਂ ਤੁਹਾਨੂੰ ਆਪਣੀ ਜ਼ੁਬਾਨ ਦੇ ਕੇ ਜਾਣਾ। ਪਹਿਲੇ ਤੇ ਆਪਾਂ ਗੱਲ ਇੱਥੇ ਆ, ਦਾਸ ਇੱਕ ਅਹਿਮ ਪੋਜੀਸ਼ਨ 'ਚ ਪਾਰਟੀ ਦੀ, ਦਾਸ ਦੀ ਮਰਜ਼ੀ ਤੋਂ ਬਿਨਾਂ ਜਿਹੜਾ ਮਰਜ਼ੀ ਜਿਹਦੀ ਮਰਜ਼ੀ ਕੰਪੇਨ 'ਚ ਕੋਈ ਫਿਰਦਾ ਰਹੇ, ਕੋਈ ਬੰਦਾ ਪਾਰਟੀ 'ਚ ਸ਼ਾਮਲ ਨਹੀਂ ਹੋ ਸਕਦਾ। ਤੇ ਰਾਜਕੁਮਾਰ ਚੱਬੇਵਾਲ ਜਿਹੜਾ, ਇਹਨੂੰ ਅੰਡਰ ਨੋ ਸਰਕਮਸਟੈਂਸਸ ਮੈਂ ਜ਼ੁਬਾਨ ਦੇ ਕੇ ਚੱਲਿਆ, ਇਹਨੂੰ ਅਸੀਂ ਪਾਰਟੀ ਵਿੱਚ ਸ਼ਾਮਲ ਕਰਾਂਗੇ। ਇਸ ਕਿਸਮ ਦੇ ਗੱਦਾਰਾਂ ਵਾਸਤੇ ਜਗ੍ਹਾ ਨਹੀਂ। ਭੁੱਲ ਭੁਲੇਖੇ ਹੁੰਦੇ ਪਾਰਟੀਆਂ 'ਚ, ਲੋੜ ਪੈਂਦੀ ਕਈ ਵਾਰ, ਬਟ ਜਿਸ ਆਦਮੀ ਨੇ ਇੱਥੋਂ ਤੱਕ ਨੁਕਸਾਨ ਕੀਤਾ, he will not come back into the party. ਇਹ ਮੈਂ ਤੁਹਾਨੂੰ ਆਪਣੀ ਜ਼ੁਬਾਨ ਦੇ ਕੇ ਜਾਣਾ। ਪਹਿਲੇ ਤੇ ਆਪਾਂ ਗੱਲ ਇੱਥੇ ਆ, ਦਾਸ ਇੱਕ ਅਹਿਮ ਪੋਜੀਸ਼ਨ 'ਚ ਪਾਰਟੀ ਦੀ, ਦਾਸ ਦੀ ਮਰਜ਼ੀ ਤੋਂ ਬਿਨਾਂ ਜਿਹੜਾ ਮਰਜ਼ੀ ਜਿਹਦੀ ਮਰਜ਼ੀ ਕੰਪੇਨ 'ਚ ਕੋਈ ਫਿਰਦਾ ਰਹੇ, ਕੋਈ ਬੰਦਾ ਪਾਰਟੀ 'ਚ ਸ਼ਾਮਲ ਨਹੀਂ ਹੋ ਸਕਦਾ। ਤੇ ਰਾਜਕੁਮਾਰ ਚੱਬੇਵਾਲ ਜਿਹੜਾ, ਇਹਨੂੰ ਅੰਡਰ ਨੋ ਸਰਕਮਸਟੈਂਸਸ ਮੈਂ ਜ਼ੁਬਾਨ ਦੇ ਕੇ ਚੱਲਿਆ, ਇਹਨੂੰ ਅਸੀਂ ਪਾਰਟੀ ਵਿੱਚ ਸ਼ਾਮਲ ਕਰਾਂਗੇ। ਇਸ ਕਿਸਮ ਦੇ ਗੱਦਾਰਾਂ ਵਾਸਤੇ ਜਗ੍ਹਾ ਨਹੀਂ। ਭੁੱਲ ਭੁਲੇਖੇ ਹੁੰਦੇ ਪਾਰਟੀਆਂ 'ਚ, ਲੋੜ ਪੈਂਦੀ ਕਈ ਵਾਰ, ਬਟ ਜਿਸ ਆਦਮੀ ਨੇ ਇੱਥੋਂ ਤੱਕ ਨੁਕਸਾਨ ਕੀਤਾ, he will not come back into the party. ਇਹ ਮੈਂ ਤੁਹਾਨੂੰ ਆਪਣੀ ਜ਼ੁਬਾਨ ਦੇ ਕੇ ਜਾਣਾ। ਪਹਿਲੇ ਤੇ ਆਪਾਂ ਗੱਲ ਇੱਥੇ ਆ, ਦਾਸ ਇੱਕ ਅਹਿਮ ਪੋਜੀਸ਼ਨ 'ਚ ਪਾਰਟੀ ਦੀ, ਦਾਸ ਦੀ ਮਰਜ਼ੀ ਤੋਂ ਬਿਨਾਂ ਜਿਹੜਾ ਮਰਜ਼ੀ ਜਿਹਦੀ ਮਰਜ਼ੀ ਕੰਪੇਨ 'ਚ ਕੋਈ ਫਿਰਦਾ ਰਹੇ, ਕੋਈ ਬੰਦਾ ਪਾਰਟੀ 'ਚ ਸ਼ਾਮਲ ਨਹੀਂ ਹੋ ਸਕਦਾ। ਤੇ ਰਾਜਕੁਮਾਰ ਚੱਬੇਵਾਲ ਜਿਹੜਾ, ਇਹਨੂੰ ਅੰਡਰ ਨੋ ਸਰਕਮਸਟੈਂਸਸ ਮੈਂ ਜ਼ੁਬਾਨ ਦੇ ਕੇ ਚੱਲਿਆ, ਇਹਨੂੰ ਅਸੀਂ ਪਾਰਟੀ ਵਿੱਚ ਸ਼ਾਮਲ ਕਰਾਂਗੇ। ਇਸ ਕਿਸਮ ਦੇ ਗੱਦਾਰਾਂ ਵਾਸਤੇ ਜਗ੍ਹਾ ਨਹੀਂ। ਭੁੱਲ ਭੁਲੇਖੇ ਹੁੰਦੇ ਪਾਰਟੀਆਂ 'ਚ, ਲੋੜ ਪੈਂਦੀ ਕਈ ਵਾਰ, ਬਟ ਜਿਸ ਆਦਮੀ ਨੇ ਇੱਥੋਂ ਤੱਕ ਨੁਕਸਾਨ ਕੀਤਾ, he will not come back into the party. ਇਹ ਮੈਂ ਤੁਹਾਨੂੰ ਆਪਣੀ ਜ਼ੁਬਾਨ ਦੇ ਕੇ ਜਾਣਾ। ਪਹਿਲੇ ਤੇ ਆਪਾਂ ਗੱਲ ਇੱਥੇ ਆ।